ਹੋ ਵੱਧ ਘੱਟ ਕਈਆਂ ਨਾਲ ਸੀ ਗੱਲ ਕਰਦੀ, ਚੰਡੀਗੜ੍ਹ ਏਅਰਪੋਰਟ ਜਾ ਕੇ ਖੜ੍ਹਦੀ। ਵੱਧ ਘੱਟ ਕਈਆਂ ਨਾਲ ਸੀ ਗੱਲ ਕਰਦੀ, ਚੰਡੀਗੜ੍ਹ ਏਅਰਪੋਰਟ ਜਾ ਕੇ ਖੜ੍ਹਦੀ। ਬਿਨਾਂ ਨਾ ਤਲਾਸ਼ੀਓਂ ਪੁਲਿਸ ਛੱਡਦੀ, ਬਿਨਾਂ ਨਾ ਤਲਾਸ਼ੀਓਂ ਪੁਲਿਸ ਛੱਡਦੀ। ਸਾਰੇ ਹੀ ਕਾਨੂੰਨ ਸਮਝਾਤੇ ਜੱਟੀ ਨੇ, ਜਿਹੜੀ ਵੱਧ ਘੱਟ ਫਿਰਦੀ ਸੀ ਬੋਲਦੀ, ਕੰਗਣਾਂ ਦੇ ਕੰਗਣ ਪਵਾਤੇ ਜੱਟੀ ਨੇ। ਹੋ ਨੇਤਾਗਿਰੀ ਵਾਲਾ ਰੋਅਬ ਜਾ ਦਿਖਾਉਂਦੀ ਸੀ, ਰੋਕਿਆ ਕਿਸੇ ਤੋਂ ਰੁਕਣਾ ਨਾ ਚਾਹੁੰਦੀ ਸੀ। ਨੇਤਾਗਿਰੀ ਵਾਲਾ ਰੋਅਬ ਜਾ ਦਿਖਾਉਂਦੀ ਸੀ, ਰੋਕਿਆ ਕਿਸੇ ਤੋਂ ਰੁਕਣਾ ਨਾ ਚਾਹੁੰਦੀ ਸੀ। ਵੈਰ ਨੇ ਤੂੰ ਫਿਰਦੀ ਕਾਨੂੰਨ ਤੋੜਦੀ, ਵੈਰ ਨੇ ਤੂੰ ਫਿਰਦੀ ਕਾਨੂੰਨ ਤੋੜਦੀ। ਗਲ ਵਿੱਚ ਹੱਥ ਸੀ ਫਸਾਤੇ ਜੱਟੀ ਨੇ, ਜਿਹੜੀ ਵੱਧ ਘੱਟ ਫਿਰਦੀ ਸੀ ਬੋਲਦੀ, ਕੰਗਣਾਂ ਦੇ ਕੰਗਣ ਪਵਾਤੇ ਜੱਟੀ ਨੇ। ਸਾਡੀਆਂ ਮਾਵਾਂ ਨੂੰ ਵੱਧ ਘੱਟ ਬੋਲਦੀ, ਅੰਨਦਾਤੇ ਤੇ ਤੂੰ ਜ਼ਖਮ ਫਰੋਲਦੀ। ਸਾਡੀਆਂ ਮਾਵਾਂ ਨੂੰ ਘੱਟ ਵੱਧ ਬੋਲਦੀ, ਅੰਨਦਾਤੇ ਦੇ ਤੂੰ ਜ਼ਖਮ ਫਰੋਲਦੀ। ਵੈਰੀ ਕਿਵੇਂ ਸਾਡੇ ਲੰਘ ਜੂਗਾ ਕੋਲ ਦੀ, ਬੂਥੇ ਉੱਤੇ ਥੱਪੜ ਟਕਾਤੇ ਜੱਟੀ ਨੇ। ਜਿਹੜੀ ਵੱਧ ਘੱਟ ਫਿਰਦੀ ਸੀ ਬੋਲਦੀ, ਕੰਗਣਾਂ ਦੇ ਕੰਗਣ ਪਵਾਤੇ ਜੱਟੀ ਨੇ। ਹੋ ਸ਼ੇਰ ਵਾਂਗੂ ਬੁੱਕਰੀ ਸਨਾਟਾ ਛਾ ਗਿਆ, ਏਅਰਪੋਰਟ ਉੱਤੇ ਸੀ ਤੂਫਾਨ ਆ ਗਿਆ। ਸ਼ੇਰ ਵਾਂਗੂ ਬੁੱਕਰੀ ਸਨਾਟਾ ਛਾ ਗਿਆ, ਏਅਰਪੋਰਟ ਉੱਤੇ ਸੀ ਤੂਫਾਨ ਆ ਗਿਆ। ਬੁੱਲ੍ਹ ਟੁੱਕਦੀ ਤੇ ਮੁੱਠੀਆਂ ਨੂੰ ਖੋਲਦੀ, ਬਾਡੀਗਾਰਡ ਕੰਬਣ ਸੀ ਲਾਤੇ ਜੱਟੀ ਨੇ। ਜਿਹੜੀ ਵੱਧ ਘੱਟ ਫਿਰਦੀ ਸੀ ਬੋਲਦੀ, ਕੰਗਣਾਂ ਦੇ ਕੰਗਣ ਪਵਾਤੇ ਜੱਟੀ ਨੇ।
ਹੋ ਨੌਕਰੀ ਦੀ ਕੋਈ ਪਰਵਾਹ ਨਾ ਕਰੀ, ਵੱਖਵਾਦੀ ਦੱਸੇ ਕਿ ਇਹ ਵੈਰ ਨਜ਼ਰੀ। ਨੌਕਰੀ ਦੀ ਕੋਈ ਪਰਵਾਹ ਨਾ ਕਰੀ, ਵੱਖਵਾਦੀ ਦੱਸੇ ਕਿ ਨਾ ਵੈਰ ਨਜ਼ਰੀ। ਕੁਲਵਿੰਦਰ ਨੇ ਫੜ ਕੇ, ਕੁਲਵਿੰਦਰ ਨੇ ਫੜ ਕੇ ਝੰਜੋੜਦੀ, ਹੀਰੋ ਵਾਲੇ ਰੋਲ ਹੈ ਨਿਭਾਤੇ ਜੱਟੀ ਨੇ। ਜਿਹੜੀ ਵੱਧ ਘੱਟ ਫਿਰਦੀ ਸੀ ਬੋਲਦੀ, ਕੰਗਣਾਂ ਦੇ ਕੰਗਣ ਪਵਾਤੇ ਜੱਟੀ ਨੇ। ਜਿਹੜੀ ਵੱਧ ਘੱਟ ਫਿਰਦੀ ਸੀ ਬੋਲਦੀ, ਕੰਗਣਾਂ ਦੇ ਕੰਗਣ ਪਵਾਤੇ ਜੱਟੀ ਨੇ।